ਬੀਜੇਪੀ ਕਹਿ ਰਹੀ ਕਿ ਇਮੋਸ਼ਨਲ ਡਰਾਮਾ ਜਿਹੜਾ ਹੈਗਾ ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਖੇਡ ਰਹੇ ਨੇ।
ਦੇਖੋ, ਬੀਜੇਪੀ ਦਾ ਜਿਹੜਾ ਆਪਣਾ ਇੱਕ ਇਮੋਸ਼ਨਲ ਡਰਾਮਾ, ਉਹ ਸਾਰਾ ਦੇਸ਼ ਦੇਖ ਰਿਹਾ ਹੈ। ਆਮ ਆਦਮੀ ਪਾਰਟੀ ਇੱਕ ਹੈ, ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੀ ਇੱਕ ਨੇ, ਜਿਨ੍ਹਾਂ ਨੇ ਹਮੇਸ਼ਾ ਬਹਾਦਰੀ ਦੇ ਨਾਲ ਇਹਨਾਂ ਦੇ ਕੀਤੇ ਘਪਲਿਆਂ ਨੂੰ ਲੋਕਾਂ ਦੇ ਅੱਗੇ ਰੱਖਿਆ। ਭਾਜਪਾ ਸਰਕਾਰ ਇਹ ਦੇਖ ਲਵੇ ਕਿ ਦਿੱਲੀ ਦੇ ਲੋਕਾਂ ਨੂੰ ਅਸੀਂ ਮਾੜੇ ਲੱਗਦੇ ਹਾਂ ਕਿ ਚੰਗੇ ਲੱਗਦੇ। ਵੋਟਾਂ ਫਰਵਰੀ 'ਚ ਨਾ ਕਰਵਾਈਆਂ ਜਾਣ, ਵੋਟਾਂ ਹੁਣੇ ਕਰਵਾ ਲਈਆਂ ਜਾਣ ਅਕਤੂਬਰ ਨਵੰਬਰ ਦੇ ਵਿੱਚ, ਤਾਂ ਕਿ ਲੋਕ ਵੋਟਾਂ ਪਾ ਕੇ ਦੱਸ ਦੇਣ ਵੀ ਉਹ ਅਸੀਂ ਉਹਨਾਂ ਨੂੰ ਸੁਖੀ ਰੱਖਿਆ ਕਿ ਦੁਖੀ ਰੱਖਿਆ। ਇੰਨਾ ਆਤਮ ਵਿਸ਼ਵਾਸ, ਇੰਨਾ ਕੌਨਫੀਡੈਂਸ ਤੇ ਲੋਕ ਸਰਪੰਚੀ ਨਹੀਂ ਛੱਡਦੇ, ਜਿਸ ਤਰੀਕੇ ਉਹਨਾਂ ਨੇ ਮੁੱਖ ਮੰਤਰੀ ਦੀ ਕੁਰਸੀ ਆਪਣੀ ਆਰਾਮ ਦੇ ਨਾਲ ਛੱਡ ਕੇ ਲੋਕਾਂ ਨੂੰ ਕਿਹਾ ਕਿ ਜਦੋਂ ਹੁਣ ਦੁਬਾਰਾ ਬਣਾਉਂਗੇ, ਮੈਂ ਉਦੋਂ ਹੀ ਕੁਰਸੀ ਉੱਤੇ ਬੈਠੂੰ।
ਜਦੋਂ ਇਲੈਕਸ਼ਨ ਹੋਵੇਗਾ, ਬਤੌਰ ਸੀਐਮ ਫੇਸ ਅਰਵਿੰਦ ਕੇਜਰੀਵਾਲ ਹੋਣਗੇ ਜਾਂ ਫਿਰ ਵੂਮਨ ਇੰਪਾਵਰਮੈਂਟ ਤੇ ਜਿਹੜੇ ਹੁਣ ਆਤਿਸ਼ੀ ਦਾ ਨਾਮ ਹੈਗਾ, ਉਹਨਾਂ ਦੇ ਚਿਹਰੇ ਤੇ ਚੋਣ ਲੜੀ ਜਾਵੇਗੀ?
ਅਰਵਿੰਦ ਕੇਜਰੀਵਾਲ ਜੀ ਮੁੱਖ ਮੰਤਰੀ ਬਣਨਗੇ ਜੀ, ਤੇ ਕਲੀਅਰ ਕੱਟ ਹਰ ਮੀਡੀਆ ਚੈਨਲ ਉੱਤੇ ਹੈ।
ਅਰਵਿੰਦ ਕੇਜਰੀਵਾਲ ਦਾ ਅਸਤੀਫਾ ਆਤਿਸ਼ੀ ਦੀ ਨਵੀਂ ਨਿਯੁਕਤੀ ਹੈ। ਇਸ ਵਿਚਕਾਰ ਬੀਜੇਪੀ ਲਗਾਤਾਰ ਹਮਲਾਵਰ ਹੈ, ਇਸ ਨੂੰ ਪੂਰੇ ਤਰੀਕੇ ਨਾਲ ਇਮੋਸ਼ਨਲ ਪੋਲਿਟਿਕਸ ਦਾ ਕਰਾਰ ਦੇ ਰਹੀ ਹੈ। ਸਾਡੇ ਨਾਲ ਗਗਨ ਅਨਮੋਲ ਮਾਨ ਨੇ। ਮੈਡਮ, ਬੀਜੇਪੀ ਕਹਿ ਰਹੀ ਕਿ ਇਮੋਸ਼ਨਲ ਡਰਾਮਾ ਜਿਹੜਾ ਹੈਗਾ ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਖੇਡ ਰਹੇ ਨੇ।
ਦੇਖੋ, ਬੀਜੇਪੀ ਦਾ ਜਿਹੜਾ ਆਪਣਾ ਇੱਕ ਇਮੋਸ਼ਨਲ ਡਰਾਮਾ, ਉਹ ਸਾਰਾ ਦੇਸ਼ ਦੇਖ ਰਿਹਾ ਹੈ। ਕੰਮ ਉਹਨਾਂ ਨੇ ਕੋਈ ਕੀਤਾ ਨਹੀਂ ਹੈ, ਦੇਸ਼ ਨੂੰ ਜਿੱਥੋਂ ਤੱਕ ਪਿੱਛੇ ਲੈ ਗਏ, ਤੇ ਜਿੱਥੇ ਵੀ ਕੋਈ ਆਪੋਜੀਸ਼ਨ ਦਾ ਚੀਫ ਮਿਨਿਸਟਰ ਹੈ, ਉਹਦੇ ਪਿੱਛੇ ਪਏ ਰਹਿੰਦੇ ਆ। ਖਾਸ ਤੌਰ ਤੇ ਜਿਹੜਾ ਇਹਨਾਂ ਦੇ ਗਲਤ ਕੀਤੇ ਕੰਮਾਂ ਨੂੰ, ਦੇਸ਼ ਦੇ ਵਿੱਚ ਕੀਤੇ ਇਹਨਾਂ ਦੇ ਭ੍ਰਿਸ਼ਟਾਚਾਰ ਨੂੰ ਉਜਾਗਰ ਕਰੇ, ਉਹਨਾਂ ਵਿੱਚੋਂ ਆਮ ਆਦਮੀ ਪਾਰਟੀ ਇੱਕ ਹੈ, ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੀ ਇੱਕ ਨੇ, ਜਿਨ੍ਹਾਂ ਨੇ ਹਮੇਸ਼ਾ ਬਹਾਦਰੀ ਦੇ ਨਾਲ ਇਹਨਾਂ ਦੇ ਕੀਤੇ ਘਪਲਿਆਂ ਨੂੰ ਲੋਕਾਂ ਦੇ ਅੱਗੇ ਰੱਖਿਆ। ਤੇ ਇਸੇ ਕਰਕੇ ਪੂਰੀ ਦੀ ਪੂਰੀ ਲੀਡਰਸ਼ਿਪ, ਦੇਖੋ, ਜਿਸ ਪਾਰਟੀ ਨੇ ਪਹਿਲੀ ਵਾਰ ਦਿੱਲੀ ਦੇ ਵਿੱਚ ਸਕੂਲ ਬਦਲਤੇ, ਹਸਪਤਾਲ ਬਦਲਤੇ, ਮੁਹੱਲਾ ਕਲੀਨਿਕ ਬਣਾਏ, ਬਿਜਲੀ ਫ੍ਰੀ ਕੀਤੀ, ਉਸ ਪਾਰਟੀ ਨੂੰ ਦੀ ਪੂਰੀ ਦੀ ਪੂਰੀ ਲੀਡਰਸ਼ਿਪ ਇਹਨਾਂ ਨੇ ਜੇਲ੍ਹ ਵਿੱਚ ਕਰ ਦਿੱਤੀ। ਭਾਜਪਾ ਵਾਲੇ ਸਾਰੇ ਲੋਕ ਇਹਨਾਂ ਨੂੰ ਠੀਕ ਲੱਗਦੇ ਨੇ, ਤੇ ਜੇਲ੍ਹ ਦੇ ਅੰਦਰ ਅਸਤੀਫੇ ਦੀ ਲਗਾਤਾਰ ਇਹਨਾਂ ਦੀ ਮੰਗ ਸੀ ਵੀ ਅਸਤੀਫਾ ਦਿਓ, ਲੇਕਿਨ ਉਹਨਾਂ ਨੇ
ਬੀਜੇਪੀ ਇਹ ਵੀ ਕਹਿ ਰਹੀ ਹੈ ਕਿ ਅਰਵਿੰਦ ਕੇਜਰੀਵਾਲ ਜੇਲ੍ਹ ਜਾਣ ਤੋਂ ਪਹਿਲਾਂ ਕਹਿ ਰਹੇ ਸੀ ਕਿ ਅਸੀਂ ਜੇਲ੍ਹ ਦੇ ਵਿੱਚੋਂ ਹੀ ਸਰਕਾਰ ਚਲਾਵਾਂਗੇ। ਹੁਣ ਉਹ ਕਹਿੰਦੇ ਜੇਲ੍ਹ ਜਾਣ ਤੋਂ ਪਹਿਲਾਂ ਅਸਤੀਫਾ ਦਿੰਦੇ, ਹੁਣ ਅਸਤੀਫਾ ਦੇ ਕੇ ਇੱਕ ਜਿਹੜਾ ਪਿਛਲੇ 5 ਸਾਲਾਂ ਦਾ ਨਾਕਾਮੀ ਰਹੀ, ਉਸ ਨੂੰ ਆਤਿਸ਼ੀ ਤੇ ਪਾਉਣਾ ਚਾਹੁੰਦੇ ਨੇ। ਇਸੇ ਕਰਕੇ ਜਿਹੜਾ ਹੈਗਾ ਐਕਸਪੈਰੀਮੈਂਟ ਜਿਹੜਾ ਹੈਗਾ ਪੋਲੀਟੀਕਲ ਹੋ ਰਿਹਾ ਹੈ।
ਦੇਖੋ, ਇਹ ਸਾਰੀਆਂ ਗੱਲਾਂ ਅੱਜ ਵੀ ਜਿਹੜੇ ਆਮ ਆਦਮੀ ਪਾਰਟੀ ਦੇ ਮੁਖੀਆ ਨੇ, ਉਹ ਅਰਵਿੰਦ ਕੇਜਰੀਵਾਲ ਨੇ। ਅੱਜ ਵੀ ਜਦੋਂ ਵੋਟਾਂ ਪੈਣੀਆਂ ਨੇ, ਡੈਫੀਨੇਟਲੀ ਲੋਕਾਂ ਨੇ ਅਰਵਿੰਦ ਕੇਜਰੀਵਾਲ ਜੀ ਦੇ ਕੰਮਾਂ ਨੂੰ ਦੇਖਣਾ। ਬਾਕੀ ਸਾਰੀ ਆਮ ਆਦਮੀ ਪਾਰਟੀ ਦੀ, ਅਰਵਿੰਦ ਕੇਜਰੀਵਾਲ ਜੀ ਦੀ ਟੀਮ ਹੈ। ਆਤਿਸ਼ੀ ਜੀ ਇੱਕ ਬਿਹਤਰੀਨ ਲੀਡਰ ਨੇ, ਅੱਛੇ ਨੇਤਾ ਨੇ, ਜਿਨ੍ਹਾਂ ਨੂੰ ਕਾਬਿਲ ਨੇਤਾ ਨੇ, ਜਿਨ੍ਹਾਂ ਨੂੰ ਕੁਝ ਮਹੀਨਿਆਂ ਲਈ ਮੁੱਖ ਮੰਤਰੀ ਚੁਣਿਆ ਗਿਆ ਹੈ, ਕਿਉਂਕਿ ਉਹਨਾਂ ਨੇ ਇਹ ਗੱਲ ਕਲੀਅਰ ਕੀਤੀ ਹੈ ਕਿ ਭਾਜਪਾ ਸਰਕਾਰ ਇਹ ਦੇਖ ਲਵੇ ਕਿ ਦਿੱਲੀ ਦੇ ਲੋਕਾਂ ਨੂੰ ਅਸੀਂ ਮਾੜੇ ਲੱਗਦੇ ਹਾਂ ਕਿ ਚੰਗੇ ਲੱਗਦੇ ਹਾਂ। ਅਸੀਂ 10 ਸਾਲਾਂ ਦੇ ਵਿੱਚ ਜਿਹੜੇ ਕੰਮ ਕੀਤੇ ਨੇ, ਵੋਟਾਂ ਫਰਵਰੀ 'ਚ ਨਾ ਕਰਵਾਈਆਂ ਜਾਣ, ਵੋਟਾਂ ਹੁਣੇ ਕਰਵਾ ਲਈਆਂ ਜਾਣ ਅਕਤੂਬਰ ਨਵੰਬਰ ਦੇ ਵਿੱਚ, ਤਾਂ ਕਿ ਲੋਕ ਵੋਟਾਂ ਪਾ ਕੇ ਦੱਸ ਦੇਣ ਵੀ ਉਹ ਅਸੀਂ ਉਹਨਾਂ ਨੂੰ ਸੁਖੀ ਰੱਖਿਆ ਕਿ ਦੁਖੀ ਰੱਖਿਆ, ਅਸੀਂ ਉਹਨਾਂ ਨੂੰ ਸਹੂਲਤਾਵਾਂ ਦਿੱਤੀਆਂ ਕਿ ਨਹੀਂ ਦਿੱਤੀਆਂ, ਦਿੱਲੀ ਬਦਲੀ ਕਿ ਨਹੀਂ ਬਦਲੀ। ਸੋ ਇੰਨਾ ਆਤਮ ਵਿਸ਼ਵਾਸ, ਇੰਨਾ ਕੌਨਫੀਡੈਂਸ ਤੇ ਲੋਕ ਸਰਪੰਚੀ ਨਹੀਂ ਛੱਡਦੇ, ਜਿਸ ਤਰੀਕੇ ਉਹਨਾਂ ਨੇ ਮੁੱਖ ਮੰਤਰੀ ਦੀ ਕੁਰਸੀ ਆਪਣੀ ਆਰਾਮ ਦੇ ਨਾਲ ਛੱਡ ਕੇ ਲੋਕਾਂ ਨੂੰ ਕਿਹਾ ਕਿ ਜਦੋਂ ਹੁਣ ਦੁਬਾਰਾ ਬਣਾਉਂਗੇ, ਮੈਂ ਉਦੋਂ ਹੀ ਕੁਰਸੀ ਉੱਤੇ ਬੈਠੂੰਗਾ।
ਅਗਲੇ ਜਦੋਂ ਇਲੈਕਸ਼ਨ ਹੋਵੇਗਾ, ਬਤੌਰ ਸੀਐਮ ਫੇਸ ਅਰਵਿੰਦ ਕੇਜਰੀਵਾਲ ਹੋਣਗੇ ਜਾਂ ਫਿਰ ਵੂਮਨ ਇੰਪਾਵਰਮੈਂਟ ਤੇ ਜਿਹੜੇ ਹੁਣ ਆਤਿਸ਼ੀ ਦਾ ਨਾਮ ਹੈਗਾ, ਉਹਨਾਂ ਦੇ ਚਿਹਰੇ ਤੇ ਚੋਣ ਲੜੀ ਜਾਵੇਗੀ?
ਅਰਵਿੰਦ ਕੇਜਰੀਵਾਲ ਜੀ ਮੁੱਖ ਮੰਤਰੀ ਬਣਨਗੇ ਜੀ, ਤੇ ਕਲੀਅਰ ਕੱਟ ਹਰ ਮੀਡੀਆ ਚੈਨਲ ਉੱਤੇ ਹੈ। ਲੋਕ
ਬੀਜੇਪੀ ਕਹਿ ਰਹੀ ਹੈ ਕਿ ਐਕਸਪੈਰੀਮੈਂਟ ਕਿਉਂ ਫਿਰ, ਜੇ 3 ਮਿੰਟ ਫਿਰ ਐਕਸਪੈਰੀਮੈਂਟ ਬੀਜੇਪੀ ਕਿਉਂ, ਆਮ ਆਦਮੀ ਪਾਰਟੀ ਕਿਉਂ ਕਰੇ? ਬੀਜੇਪੀ ਲਗਾਤਾਰ ਇਸ ਗੱਲ ਨੂੰ ਲੈ ਕੇ ਹਮਲਾਵਰ ਹੈ।
ਉਹ ਬੀਜੇਪੀ ਦੀਆਂ ਸਾਰੀਆਂ ਗੱਲਾਂ ਦਾ ਅਸੀਂ ਜਵਾਬ ਦੇਣਾ ਜ਼ਰੂਰੀ ਥੋੜ੍ਹੀ ਸਮਝਦੇ ਹਾਂ ਵੀ ਬੀਜੇਪੀ ਕਵੇ ਕਿਉਂ। ਬੀਜੇਪੀ ਕਹੂਗੀ ਤੁਸੀਂ ਰੋਟੀ ਕਿਉਂ ਖਾਂਦੇ ਹੋ? ਬੀਜੇਪੀ ਕਹੂਗੀ ਆਮ ਆਦਮੀ ਪਾਰਟੀ ਨੈਸ਼ਨਲ ਪਾਰਟੀ ਕਿਉਂ ਬਣ ਗਈ? ਬੀਜੇਪੀ ਇਹ ਕਿਉਂ ਨਹੀਂ ਪੁੱਛਦੀ ਵੀ ਕਿਉਂ ਇਮਾਨਦਾਰ ਬੰਦੇ ਨੂੰ ਜੇਲ੍ਹ 'ਚ ਰੱਖਿਆ ਗਿਆ, ਕਿਉਂ ਫਰਜ਼ੀ ਕੇਸ ਬਣਾਏ ਗਏ? ਬੀਜੇਪੀ ਵਾਲੇ ਇਹ ਗੱਲ ਕਿਉਂ ਨਹੀਂ ਕਰਦੇ ਵੀ ਮਨੀਸ਼ ਸਿਸੋਦੀਆ, ਸਤਿੰਦਰ ਜੈਨ, ਸੰਜੇ ਸਿੰਘ ਨੂੰ ਕਿਉਂ ਜੇਲ੍ਹ ਦੇ ਅੰਦਰ ਰੱਖਿਆ ਗਿਆ?
ਆਖਰੀ ਸਵਾਲ ਹੈ, ਦਿੱਲੀ ਦੀ ਜਨਤਾ ਤੋਂ ਆਸ ਉਮੀਦ ਹੈ, ਜਿਸ ਤਰੀਕੇ ਨਾਲ ਵਕਾਰ ਦਾ ਸਵਾਲ ਬਣਾ ਕੇ ਅਰਵਿੰਦ ਕੇਜਰੀਵਾਲ ਅਗਲਾ ਇਲੈਕਸ਼ਨ ਨੂੰ ਫੇਸ ਕਰਨ ਦੇ ਮੂਡ ਦੇ ਵਿੱਚ ਨੇ?
ਆਮ ਆਦਮੀ ਪਾਰਟੀ ਨੇ ਹੁਣ ਚੌਥੀ ਵਾਰ ਮੁੱਖ ਮੰਤਰੀ ਬਣਾ ਕੇ ਇਤਿਹਾਸ ਰਚਣਾ ਹੈ। ਦਿੱਲੀ ਦੇ ਲੋਕਾਂ ਨੇ ਤਿੰਨ ਵਾਰੀ ਮੁੱਖ ਮੰਤਰੀ ਚੁਣਿਆ ਗਿਆ, ਜੇ ਕੰਮ ਕਰਦੇ ਸੀ ਤਾਂ ਹੀ ਚੁਣਿਆ ਗਿਆ, ਤੇ ਮੈਨੂੰ ਪੂਰੀ ਉਮੀਦ ਹੈ ਕਿ ਭਾਰੀ ਬਹੁਮਤ ਦੇ ਨਾਲ ਅਰਵਿੰਦ ਕੇਜਰੀਵਾਲ ਜੀ ਦਾ ਜਿਹੜਾ ਨਾਮ ਆ, ਉਹ ਸੁਨਹਿਰੀ ਅੱਖਰਾਂ ਦੇ ਵਿੱਚ ਲਿਖਿਆ ਜਾਣਾ ਜਦੋਂ ਚੌਥੀ ਵਾਰੀ ਉਹ ਮੁੱਖ ਮੰਤਰੀ ਦੀ ਸਹੁੰ ਚੱਕਣਗੇ।
ਤਾਂ ਮੈਡਮ ਗਗਨ ਅਨਮੋਲ ਸਾਡੇ ਨਾਲ ਸੀ। ਉਹ ਕਹਿੰਦੇ ਇਹ ਐਕਸਪੈਰੀਮੈਂਟ ਨਹੀਂ ਹੈ, ਸਮਾਂ ਤੇ ਬੀਜੇਪੀ ਨੂੰ ਚੈਲੰਜ ਹੈ ਕਿ ਅਸੀਂ ਇਮਾਨਦਾਰੀ ਤੌਰ ਤੇ ਚੋਣ ਜਿਹੜੀ ਹੈਗੀ ਚੋਣ ਦੇ ਵਿੱਚ ਜਾਵਾਂਗੇ, ਇਮਾਨਦਾਰੀ ਦੇ ਨਾਲ ਜਿਹੜਾ ਅਸੀਂ ਕੰਮ ਕਰ ਰਹੇ ਹਾਂ, ਇਸੇ ਕਰਕੇ ਸਾਨੂੰ ਦੂਸਰਾ ਜਿਹੜਾ ਚੌਥੀ ਵਾਰ ਵੀ ਜਿਹੜਾ ਹੈਗਾ ਸਰਕਾਰ ਜਿਹੜੀ ਹੈਗੀ ਆ ਦਿੱਲੀ ਦੇ ਲੋਕ ਅਰਵਿੰਦ ਕੇਜਰੀਵਾਲ ਦੇ ਰੂਪ ਵਿੱਚ ਚੁਣਨਗੇ। ਧੰਨਵਾਦ।